ਮੈਂ ਕੀ ਕਹਿ ਲਓ, ਇਜ਼ਹਾਰ ਨਹੀਂ ਕਰ ਸਕਦੇ ਕਿ ਇੰਨੀ ਖੁਸ਼ੀ ਹੁੰਦੀ ਹੈ ਕਿ ਮਹੱਲੇ ਦੀ ਜੋ ਅਸੀਂ ਉਡੀਕ ਕਰਦੇ ਹੋਲਾ ਮਹੱਲਾ ਜਿਹੜਾ ਵਾ ਕਿ ਇੱਕ ਸਾਲ 'ਚ ਜਦੋਂ ਇੱਕ ਵਾਰੀ ਆਉਂਦਾ ਤੇ ਬਹੁਤ ਉਤਸ਼ਾਹ ਭਰਿਆ ਦਿਨ ਹੁੰਦਾ ਹੈ।
ਹੋਲੀ ਤਾਂ ਬੜੇ ਚਿਰਾਂ ਤੋਂ ਇਸ ਭਾਰਤ ਦਾ ਹਿੱਸਾ ਰਿਹਾ, ਹੋਲਾ ਮਹੱਲਾ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਅਲੱਗ ਕੀਤਾ ਹੈ ਹੋਲੀ ਨਾਲ?
ਹੋਲਾ ਮਹੱਲਾ ਮਹਾਰਾਜ ਨੇ ਇਸ ਤਰੀਕੇ ਨਾਲ ਅਲੱਗ ਕੀਤਾ ਕਿ ਜਿੱਦਾਂ ਸ਼ਸਤਰ ਵਿੱਦਿਆ ਦੀ ਜੌਹਰ ਹੋਲੇ ਮਹੱਲੇ ਘੋੜਸਵਾਰੀ ਕਰਕੇ, ਨੇਜੇਬਾਜ਼ੀ ਕਰਕੇ, ਇਸ ਤਰੀਕੇ ਨੇ ਮਹਾਰਾਜ ਨੇ ਜਿਹੜਾ ਮਹੱਲੇ ਦਾ ਸਾਨੂੰ ਖਾਲਸੇ ਪੰਥ ਨੂੰ ਜਿਹੜੀ ਆ ਦਾਤ ਬਖਸ਼ੀ ਆ।
ਇਸ ਸਮੇਂ ਤਸਵੀਰਾਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮਹੱਲਾ ਨਿਹੰਗ ਸਿੰਘਾਂ ਦੇ ਵੱਲੋਂ ਕੱਢਿਆ ਜਾ ਰਿਹਾ। ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਿਹੰਗ ਸਿੰਘ ਇਸ ਸਮੇਂ ਮਹੱਲਾ ਕੱਢਣ ਦੇ ਲਈ ਚਰਨ ਗੰਗਾ ਸਟੇਡੀਅਮ ਦੇ ਵੱਲ ਕੂਚ ਕਰ ਰਹੇ ਆ। ਸੋ ਗੱਤਕੇ ਦੇ ਜਿੱਥੇ ਜੋਹਰ ਦਿਖਾਏ ਜਾ ਰਹੇ, ਉਸ ਦੇ ਨਾਲ ਹੀ ਘੋੜਸਵਾਰੀ ਦੇ ਕਰਤੱਵ ਵੀ ਉਸ ਥਾਂ ਦੇ ਉੱਤੇ ਦਿਖਾਏ ਜਾਣਗੇ। ਸੋ ਸਾਡੇ ਨਾਲ ਸਿੰਘ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਦੇਖਦੇ ਹੋ ਮਹੱਲਾ ਕੱਢਿਆ ਜਾ ਰਿਹਾ ਹੈ, ਇੱਕ ਨਿਹੰਗ ਸਿੰਘਾਂ ਦੇ ਲਈ ਕੀ ਖਾਸ ਰਹਿੰਦਾ, ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਹੋਲੇ ਮਹੱਲੇ ਨੂੰ?
ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ। ਕਹਿ ਲਓ ਕਿ ਬਹੁਤ ਖੁਸ਼ੀ ਵਾਲਾ, ਬਹੁਤ ਮੈਂ ਕੀ ਕਹਿ ਲਓ ਇਜ਼ਹਾਰ ਨਹੀਂ ਕਰ ਸਕਦੇ ਕਿ ਇੰਨੀ ਖੁਸ਼ੀ ਹੁੰਦੀ ਹੈ ਕਿ ਮਹੱਲੇ ਦੀ ਜੋ ਅਸੀਂ ਉਡੀਕ ਕਰਦੇ ਹੋਲਾ ਮਹੱਲਾ ਜਿਹੜਾ ਵਾ ਕਿ ਇੱਕ ਸਾਲ 'ਚ ਜਦੋਂ ਇੱਕ ਵਾਰੀ ਆਉਂਦਾ ਤੇ ਬਹੁਤ ਉਤਸ਼ਾਹ ਭਰਿਆ ਦਿਨ ਹੁੰਦਾ ਹੈ। ਬਾਕੀ ਸਾਡੇ ਸੰਤ ਜੀ ਨੇ, ਇਹਨਾਂ ਤੇ ਬਚਨ ਬਿਲਾਸ ਕਰ ਸਕਦੇ ਜੇ।
ਬਾਬਾ ਜੀ, ਕਿਵੇਂ ਦੇਖਦੇ ਹੋ ਹੁਣ ਉੱਧਰ ਵੱਧ ਰਹੇ ਹੋ ਚਰਨ ਗੰਗਾ ਸਟੇਡੀਅਮ ਵੱਲ, ਮਹੱਲੇ ਦੇ ਕਿਸ ਤਰ੍ਹਾਂ ਦੇ ਕਰਤੱਵ ਅੱਜ ਰਹਿਣਗੇ?
ਸਤਿਗੁਰਾਂ ਦੀ ਬੜੀ ਰਹਿਮਤ ਆ, ਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਜਦੋਂ ਖਾਲਸਾ ਪੰਥ ਇਕੱਠਾ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸ਼ਾਮਲ ਹੁੰਦੇ ਆ, ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਦਿੰਦੇ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੂੰ, ਉੱਚੀਆਂ ਸੁੱਚੀਆਂ ਫੌਜਾਂ ਨੂੰ ਉਹ ਨਜ਼ਾਰਾ ਜਿਹੜਾ ਆ ਅਸਲੀ ਉਹ ਦਿਸਦਾ ਹੈ। ਸੋ ਬੜੀ ਕਿਰਪਾ ਆ, ਪੰਥ ਸਾਰਾ ਇਕੱਠਾ ਹੋਇਆ ਅਨੰਦਪੁਰ ਸਾਹਿਬ ਦੇ ਜੋੜ ਮੇਲੇ ਦੇ ਵਿੱਚ, ਬੜੀ ਚੜ੍ਹਦੀ ਕਲਾ ਨਾਲ ਹੋਲੇ ਮਹੱਲੇ ਮਨਾ ਰਹੇ ਆ।
ਬਿਲਕੁਲ, ਸੋ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹੈ। ਸੋ ਨਿਹੰਗ ਸਿੰਘ ਫੌਜਾਂ ਇਸ ਸਮੇਂ ਵੱਧ ਰਹੀਆਂ ਚਰਨ ਗੰਗਾ ਸਟੇਡੀਅਮ ਵਾਲੇ ਪਾਸੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਘੋੜਿਆਂ ਦੇ ਉੱਤੇ ਸਵਾਰ ਨਿਹੰਗ ਸਿੰਘ ਇਸ ਸਮੇਂ ਜਾ ਰਹੇ ਹੈ ਚਰਨ ਗੰਗਾ ਸਟੇਡੀਅਮ ਵੱਲ, ਜਿੱਥੇ ਸ਼ਸਤਰ ਵਿੱਦਿਆ ਦੇ ਦੌਰ ਦਿਖਾਏ ਜਾਣੇ, ਉੱਥੇ ਉਸ ਦੇ ਨਾਲ ਹੀ ਘੋੜਸਵਾਰੀ ਹੋਣੀ ਹੈ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਅੱਜ?
ਬਾਬਾ ਜੀ ਚੜ੍ਹਦੀ ਕਲਾ ਜੀ, ਬਹੁਤ ਵਧੀਆ, ਗੁਰੂ ਸਾਹਿਬ ਦੀ ਕਿਰਪਾ ਜੀ।
ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਮਹੱਲਾ ਤੇ ਸ਼ਸਤਰ ਵਿੱਦਿਆ ਦੇ ਜੌਹਰ, ਘੋੜਸਵਾਰੀ ਦੇ ਜੌਹਰ ਦਿਖਾਏ ਜਾ ਰਹੇ ਆ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਸ਼ਸਤਰ ਵਿੱਦਿਆ ਦੀਆਂ ਦਿਖਾ ਦਿੰਨੇ ਆ, ਜਿੱਥੇ ਗੱਤਕਾ ਖੇਡਿਆ ਜਾ ਰਿਹਾ ਸਿੰਘਾਂ ਦੇ ਵੱਲੋਂ।
ਅੱਗੇ ਬੋਲੀਏ।
ਹਾਂਜੀ ਬਾਬਾ ਜੀ, ਕਿਵੇਂ ਸ਼ਸਤਰ ਵਿੱਦਿਆ ਦੇ ਜਿਹੜੇ ਜੌਹਰ ਸਿੰਘਾਂ ਦੇ ਵੱਲੋਂ ਦਿਖਾਏ ਜਾ ਰਹੇ ਆ, ਮਹੱਲੇ ਦੀ ਕੀ ਖਾਸੀਅਤ ਰਹਿੰਦੀ ਹੈ?
ਮਹੱਲੇ ਦੀ ਖਾਸੀਅਤ ਹੀ ਇਹ ਆ, ਸ਼ਸਤਰ ਵਿੱਦਿਆ ਮਹਾਰਾਜ ਦਸਵੇਂ ਪਾਤਸ਼ਾਹ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਹੈ, ਇਹੀ ਖਾਸੀਅਤ ਆ। ਇਹ ਜਿਹੜਾ ਜਾਹੋ ਜਲਾਲ ਸਜਿਆ ਹੀ ਹੋਲੇ ਮਹੱਲੇ ਦੀ ਹੈਗੀ ਆ ਜਿਹੜੀ ਕੀ ਕਹਿੰਦੇ ਆ ਪ੍ਰਦਰਸ਼ਨ ਜਿਹੜਾ।
ਹੋਲੀ ਤਾਂ ਬੜੇ ਚਿਰਾਂ ਤੋਂ ਇਸ ਭਾਰਤ ਦਾ ਹਿੱਸਾ ਰਿਹਾ, ਹੋਲਾ ਮਹੱਲਾ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਅਲੱਗ ਕੀਤਾ ਹੈ ਹੋਲੀ ਨਾਲੋਂ?
ਹਾਂਜੀ, ਹੋਲਾ ਮਹੱਲਾ ਮਹਾਰਾਜ ਨੇ ਇਸ ਤਰੀਕੇ ਨਾਲ ਅਲੱਗ ਕੀਤਾ ਕਿ ਜਿੱਦਾਂ ਸ਼ਸਤਰ ਵਿੱਦਿਆ ਦੀ ਜੌਹਰ ਹੋਲੇ ਮਹੱਲੇ ਘੋੜਸਵਾਰੀ ਕਰਕੇ, ਨੇਜੇਬਾਜੀ ਕਰਕੇ, ਇਸ ਤਰੀਕੇ ਨੇ ਮਹਾਰਾਜ ਨੇ ਜਿਹੜਾ ਮਹੱਲੇ ਦਾ ਸਾਨੂੰ ਖਾਲਸੇ ਪੰਥ ਨੂੰ ਜਿਹੜੀ ਦਾਤ ਬਖਸ਼ੀ ਆ ਵੀ ਹੋਲੀ ਦੇ ਨਾਲ ਮਹੱਲਾ, ਹੋਲਾ ਤੇ ਮਹੱਲਾ।
ਹੋਲਾ ਮਹੱਲਾ ਜਦੋਂ ਆਉਣਾ ਹੁੰਦਾ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਚਾਅ ਰਹਿੰਦਾ, ਉਤਸ਼ਾਹ ਰਹਿੰਦਾ?
ਉਹ ਤੇ ਤੁਹਾਨੂੰ ਪਤਾ ਹੀ ਤੁਹਾਡੇ ਸਾਹਮਣੇ ਹੀ ਆ, ਆਹ ਸਾਰੇ ਚਾਅ ਹੀ ਆ। ਆ ਵੇਖੋ ਪ੍ਰਦਰਸ਼ਨ ਹੋ ਰਿਹਾ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇੱਕ ਹੱਥ ਵਿੱਚ ਸ਼੍ਰੀ ਸਾਹਿਬ ਤੇ ਇੱਕ ਹੱਥ ਦੇ ਵਿੱਚ ਗੱਤਕਾ ਲੈ ਕੇ ਸਿੰਘ ਸਾਹਿਬ ਦੋਵੇਂ ਹੱਥਾਂ ਦੇ ਨਾਲ ਸ਼ਸਤਰਾਂ ਦੇ ਜੌਹਰ ਇਸ ਸਮੇਂ ਦਿਖਾ ਰਹੇ ਆ। ਸੋ ਇਹ ਖਾਸ ਕਰਕੇ ਜਿਹੜੇ ਹੋਲੇ ਮਹੱਲੇ ਦੇ ਸ਼ਸਤਰ ਵਿੱਦਿਆ ਦੇ ਜੌਹਰ ਜਿਹੜੇ ਹੈਗੇ ਆ, ਉਹ ਖਾਸ ਗੱਲ ਆਪਣੇ ਆਪ ਦੇ ਵਿੱਚ ਹੋਲੇ ਮਹੱਲੇ ਦੀ ਰਹਿੰਦੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਸਿੰਘ ਵਾਰੋ ਵਾਰੀ ਕਿਸ ਤਰ੍ਹਾਂ ਇਸ ਪਿੜ ਦੇ ਵਿੱਚ ਆ ਕੇ ਸ਼ਸਤਰ ਜਿੱਥੇ ਆਪਣਾ ਵਾਹ ਕੇ ਸ਼ਸਤਰਾਂ ਦੇ ਕਰਤੱਵ ਜਿਹੜੇ ਹੈਗੇ ਆ ਉਹ ਸੰਗਤ ਨੂੰ ਦਿਖਾ ਰਹੇ ਆ। ਤੇ ਉਸ ਦੇ ਨਾਲ ਹੀ ਇਹ ਫੌਜਾਂ ਜਿਹੜੀਆਂ ਹੈਗੀਆਂ ਹੁਣ ਇਸ ਸਮੇਂ ਇੱਥੋਂ ਚਰਨ ਗੰਗਾ ਸਟੇਡੀਅਮ ਵੱਲ ਕੂਚ ਕਰਨਗੀਆਂ। ਸਾਹਮਣੇ ਦਿਖਾ ਰਹੇ ਹਾਂ ਕਿ ਜਥੇਦਾਰ ਜੀ ਘੋੜੇ ਦੇ ਉੱਤੇ ਸਵਾਰ ਹੈ ਤੇ ਨਾਲ ਸਿੰਘ ਇਸ ਸਮੇਂ ਵੱਧ ਰਹੇ ਹੈ ਚਰਨ ਗੰਗਾ ਸਟੇਡੀਅਮ ਵੱਲ ਨੂੰ।